ਅਸੀਂ ਇਹ ਪ੍ਰਯਾਸ ਕੀਤਾ ਜੀ, ਇਹ ਜਿਹੜਾ ਬੰਦਾ ਅਯੋਧਿਆ, ਜਿਹੜੇ ਆਦਮੀ ਅਯੋਧਿਆ ਨਹੀਂ ਜਾ ਸਕਦੇ, ਕਿਉਂਕਿ ਸਾਰਾ ਹਿੰਦੁਸਤਾਨ ਤਾਂ ਅਯੋਧਿਆ ਨਹੀਂ ਜਾ ਸਕਦਾ, ਮੋਦੀ ਜੀ ਦੇ ਕਹਿਣ ਅਨੁਸਾਰ ਅਸੀਂ ਇਹ ਪ੍ਰਯਾਸ ਕੀਤਾ। ਹਰ ਆਦਮੀ ਅਯੋਧਿਆ ਜਾ ਨਹੀਂ ਸਕਦਾ। ਹਰ ਆਦਮੀ ਨੂੰ ਅਸੀਂ ਲੁਧਿਆਣੇ ਦੇ ਜਾਂ ਪੰਜਾਬ ਦੇ ਏਰੀਏ ਦੇ ਲੋਕਾਂ ਨੂੰ ਇੱਥੇ ਲੁਧਿਆਣੇ ਬੁਲਾਈਏ, ਇਹਨਾਂ ਨੂੰ ਇਹ ਦਰਸ਼ਨ ਕਰਾਈਏ, ਕਿਉਂਕਿ ਇਹ ਸਾਨੂੰ 500 ਸਾਲਾਂ ਬਾਅਦ ਸਾਡਾ ਇਹ ਸਾਨੂੰ ਸੁਭਾਗਿਆ ਮਿਲਿਆ। ਪ੍ਰਭੂ ਰਾਮ ਜੀ ਨੇ ਐਸੀ ਕਿਰਪਾ ਕੀਤੀ, ਸਾਡੀ ਜਨਰੇਸ਼ਨ ਜਿਹੜੀ ਇਸ ਵੇਲੇ ਧਰਤੀ ਤੇ ਆ, ਉਹਨਾਂ ਸਾਰਿਆਂ ਨੂੰ ਐਸੀ ਉਹਨਾਂ ਤੇ ਕਿਰਪਾ ਕੀਤੀ, ਉਹਨਾਂ ਨੂੰ ਇਹ ਮੰਦਿਰ ਵੀ ਬਣਾ ਕੇ ਦਿੱਤਾ ਤੇ ਨਾਲ ਉਹਨਾਂ ਨੂੰ ਇਹਦੇ 'ਚ ਦਰਸ਼ਨ ਕਰਨ ਦਾ ਮੌਕਾ ਵੀ ਦਿੱਤਾ। ਪਹਿਲਾਂ ਤਾਂ ਲੋਕ ਮੰਨਦੇ ਨਹੀਂ ਸੀ, ਵਿਗਿਆਨ 'ਚ ਤਾਂ ਸੀਗਾ ਹੀ ਨਹੀਂ ਵੀ ਯਾਰ ਡੁੱਬ ਹੀ ਨਹੀਂ ਸਕਦਾ, ਪਤਾ ਨਹੀਂ ਕੀ ਇਹਨਾਂ ਨੇ ਰੱਖਤਾ ਇੱਥੇ। ਲੇਕਿਨ ਅੱਜ ਮੈਂ ਉਹਨਾਂ ਨੂੰ ਵੀ, ਵਿਗਿਆਨੀਆਂ ਨੂੰ ਵੀ ਇਹ ਦੱਸਣਾ ਚਾਹੁੰਦਾ ਵੀ ਆ ਦੇਖੋ ਆ ਕੇ ਸਾਡੇ ਕੋਲ ਆ ਕੇ। ਜਦੋਂ ਪ੍ਰਭੂ ਦੀ ਸੈਨਾ ਨੇ ਇਹ ਸਾਰਾ ਕੰਮ ਕੀਤਾ ਤੇ ਪ੍ਰਭੂ ਉਹ ਪੁਲ ਤੋਂ ਚੱਲ ਕੇ ਸ਼੍ਰੀ ਲੰਕਾ 'ਚ ਪਹੁੰਚੇ ਤੇ ਉਹ ਮਾਤਾ ਦੀ ਰੱਖਿਆ ਕੀਤੀ। ਇਹ ਉਹ ਪੱਥਰ ਆ, ਉਹਦਾ ਹੀ ਇੱਕ ਹਿੱਸਾ ਜਿਹੜਾ ਸਾਡੇ ਕੋਲ ਇੱਥੇ ਹੈਗਾ।
22 ਜਨਵਰੀ ਨੂੰ ਅਯੋਧਿਆ ਵਿਖੇ ਭਗਵਾਨ ਸ਼੍ਰੀ ਰਾਮ ਜੀ ਵਿਰਾਜਨ ਜਾ ਰਹੇ ਨੇ ਔਰ ਗੱਲ ਕੀਤੀ ਜਾਵੇ ਤਾਂ ਰਾਮ ਮੰਦਿਰ ਦਾ ਜਿਹੜਾ ਨਿਰਮਾਣ ਆ ਪੂਰਾ ਹੋ ਚੁੱਕਿਆ ਹੈ, ਤਾਂ ਉਸ ਦਾ 22 ਜਨਵਰੀ ਨੂੰ ਸ਼ੁਭਾਰੰਭ ਹੋਵੇਗਾ। ਪਰ ਇਸ ਤੋਂ ਪਹਿਲਾਂ ਗੱਲ ਕਰੀਏ, ਲੁਧਿਆਣਾ ਦੇ ਵਿੱਚ ਵੀ ਉਸੇ ਦੀ ਤਰਜ਼ ਦੇ ਉੱਤੇ ਰਾਮ ਮੰਦਿਰ ਬਣਾਇਆ ਗਿਆ ਔਰ ਉਸ ਰਾਮ ਮੰਦਿਰ ਦੇ ਵਿੱਚ ਖਾਸ ਗੱਲ ਇਹ ਹੈ ਕਿ ਉਸ ਦੇ ਵਿੱਚ ਸਰੀਏ ਦਾ ਇਸਤੇਮਾਲ ਨਹੀਂ ਕੀਤਾ ਗਿਆ। ਪਰ ਉੱਥੇ ਗੱਲ ਕਰੀਏ ਤਾਂ 101 ਜਿਹੜੇ ਆ 1 ਘੰਟੇ ਹਵਨ ਕੁੰਡ ਜਿਹੜਾ ਚੱਲੇਗਾ ਔਰ 31 ਹਵਨ ਕੁੰਡ ਬਣਾਏ ਗਏ ਨੇ ਔਰ ਇਸ ਦੇ ਨਾਲ ਨਾਲ ਜਿਹੜੀ ਰਾਮ ਭਗਤ ਹੈਗੇ ਨੇ, ਸ਼ਰਧਾਲੂ ਹੈਗੇ ਨੇ, ਉਹਨਾਂ ਨੂੰ ਰਾਮ ਸੇਤੂ ਦੇ ਅੰਸ਼ ਦੇ ਜਿਹੜੇ ਹੈ ਅੰਗ ਦੇ ਜਿਹੜੇ ਹੈਗੇ ਉਹ ਦਰਸ਼ਨ ਵੀ ਕਰਾਏ ਜਾਣਗੇ। ਸੋ ਰਾਮ ਸੇਤੂ ਦੇਖ ਸਕਦੇ ਹੋ ਕਿ ਉਹਨਾਂ ਦਾ ਜਿਹੜਾ ਇੱਕ ਅੰਗ ਹੈਗਾ, ਜਿਹੜਾ ਪੱਥਰ ਹੈਗਾ, ਉਹ ਲਿਆਂਦਾ ਗਿਆ ਹੈ ਤੇ ਇਸ ਦੇ ਵਿੱਚ ਇਹ ਵੀ ਦੇਖਿਆ ਜਾ ਸਕਦਾ ਕਿ ਛੋਟੇ ਛੋਟੇ ਜਿਹੜੇ ਪੱਥਰ ਹੈ ਉਹ ਵੀ ਪਏ ਆ, ਉਹ ਬੈਠੇ ਹੋਏ ਦਿਖਾਈ ਦੇ ਰਹੇ ਆ ਤੇ ਜਿਹੜਾ ਰਾਮ ਸੇਤੂ ਦਾ ਛੋਟਾ ਜਿਹਾ ਜਿਹੜਾ ਅੰਗ ਪੱਥਰ ਆ, 2 ਤੋਂ 2.5 ਕਿਲੋ ਦਾ ਵਜ਼ਨ ਹੈ, ਉਹ ਪਾਣੀ ਦੇ ਵਿੱਚ ਤੈਰਦਾ ਹੋਇਆ ਵਿਖਾਈ ਦੇ ਰਿਹਾ, ਜਿਸ ਦੇ ਲੁਧਿਆਣਾ ਨਿਵਾਸੀਆਂ ਨੂੰ ਦਰਸ਼ਨ ਕਰਵਾਏ ਜਾਣਗੇ। ਪ੍ਰਬੰਧਕ ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਸਰ, ਸਭ ਤੋਂ ਪਹਿਲਾਂ ਰਾਮ ਮੰਦਿਰ ਦੀ ਤਰਜ਼ ਦੇ ਉੱਤੇ ਲੁਧਿਆਣਾ ਦੇ ਵਿੱਚ ਰਾਮ ਮੰਦਿਰ ਬਣਾਇਆ ਗਿਆ ਤੇ 6 ਮਹੀਨੇ ਦੇ ਕਰੀਬ ਉਸ ਦਾ ਵੀ ਜਿਹੜਾ ਨਿਰਮਾਣ ਪੂਰਾ ਹੋ ਜਾਵੇਗਾ ਤਾਂ ਲੋਕ ਜਿਹੜੇ ਦਰਸ਼ਨ ਕਰ ਪਾਣਗੇ। ਪਰ ਉਸ ਤੋਂ ਪਹਿਲਾਂ ਇੱਕ ਰਾਮ ਸੇਤੂ ਲਿਆਂਦਾ ਗਿਆ ਜਿਹੜਾ ਲੋਕਾਂ ਤੱਕ ਦਰਸ਼ਨ ਜਿਹੜੇ ਕਰਾਉਣ ਦੇ ਲਈ ਉਹਨਾਂ ਨੂੰ ਜਿਹੜਾ ਇੱਥੇ ਲੁਧਿਆਣਾ ਦੇ ਵਿੱਚ ਲਿਆਂਦਾ ਗਿਆ। ਤਾਂ ਕਿਹਾ ਜਾ ਸਕਦਾ ਸਰ ਕਿ ਲੋਕ ਜਿਹੜੇ ਏਡੀ ਦੂਰ ਨਹੀਂ ਜਾ ਸਕਦੇ, ਉਹ ਲੁਧਿਆਣਾ ਦੇ ਵਿੱਚ ਦਰਸ਼ਨ ਕਰ ਸਕਣਗੇ?
ਪਹਿਲਾਂ ਤਾਂ ਜੀ ਸਾਰਿਆਂ ਨੂੰ ਜੈ ਸ਼੍ਰੀ ਰਾਮ, ਮੇਰੇ ਰਾਮ ਸਭ ਕੇ ਰਾਮ। ਮੈਂ ਮੁਕੇਸ਼ ਜੈਨ ਬਿਟੂ ਨਵਕਾਰ। ਅਸੀਂ ਇਹ ਪ੍ਰਯਾਸ ਕੀਤਾ ਜੀ, ਇਹ ਜਿਹੜਾ ਬੰਦਾ ਅਯੋਧਿਆ, ਜਿਹੜੇ ਆਦਮੀ ਅਯੋਧਿਆ ਨਹੀਂ ਜਾ ਸਕਦੇ, ਕਿਉਂਕਿ ਸਾਰਾ ਹਿੰਦੁਸਤਾਨ ਤਾਂ ਅਯੋਧਿਆ ਨਹੀਂ ਜਾ ਸਕਦਾ, ਮੋਦੀ ਜੀ ਦੇ ਕਹਿਣ ਅਨੁਸਾਰ ਅਸੀਂ ਇਹ ਪ੍ਰਯਾਸ ਕੀਤਾ। ਉਹਦੇ ਅੰਦਰ ਅਸੀਂ ਇਹ ਰਾਮ ਸੇਤੂ ਦਾ ਇੱਕ ਛੋਟਾ ਜਿਹਾ ਅੰਗ 2-2.5 ਕਿਲੋ ਦਾ, 2.5-3 ਕਿਲੋ ਦੇ ਹੈਗੇ ਆ ਜੀ, ਉਹ ਪ੍ਰਭੂ ਨੂੰ ਲੈ ਕੇ ਆਏ ਦੇ ਆ, ਉਹ ਲੋਕਾਂ ਨੂੰ ਦਰਸ਼ਨ ਕਰਾਉਣੇ ਆ। ਇਹਦੇ ਨਾਲ ਨਾਲ ਮਾਤਾ ਸੀਤਾ ਦੇ ਘਰੋਂ ਨੇਪਾਲ ਚੋਂ, ਜਨਕਪੁਰ ਚੋਂ ਪਾਣੀ ਆ ਰਿਹਾ, ਉਹਦਾ ਚਰਨਾਮਤ ਆ ਰਿਹਾ, ਚਰਨਾਮਤ ਲੋਕਾਂ ਨੂੰ ਦੇਵਾਂਗੇ। ਅਯੋਧਿਆ ਤੋਂ ਰਜ, ਜਿਹਨੂੰ ਆਪਾਂ ਮਿੱਟੀ ਕਹਿੰਦੇ ਆ, ਉਹ ਆ ਗਈ ਜੀ, ਉਹਦੇ ਨਾਲ ਅਸੀਂ ਉਹਦਾ ਤਿਲਕ ਕਰਾਂਗੇ ਹਰ ਆਦਮੀ ਦਾ ਜਿਹੜਾ ਉੱਥੇ ਮੱਥਾ ਟੇਕਣ ਆਊਗਾ। ਇਹ ਅਸੀਂ ਇੱਕ ਪ੍ਰਯਾਸ ਕੀਤਾ ਵੀ ਇਹ ਹਰ ਆਦਮੀ ਅਯੋਧਿਆ ਜਾ ਨਹੀਂ ਸਕਦਾ, ਹਰ ਆਦਮੀ ਨੂੰ ਅਸੀਂ ਲੁਧਿਆਣੇ ਦੇ ਜਾਂ ਪੰਜਾਬ ਦੇ ਏਰੀਏ ਦੇ ਲੋਕਾਂ ਨੂੰ ਇੱਥੇ ਲੁਧਿਆਣੇ ਬੁਲਾਈਏ, ਇਹਨਾਂ ਨੂੰ ਇਹ ਦਰਸ਼ਨ ਕਰਾਈਏ, ਕਿਉਂਕਿ ਇਹ ਸਾਨੂੰ 500 ਸਾਲਾਂ ਬਾਅਦ ਸਾਡਾ ਇਹ ਸਾਨੂੰ ਸੁਭਾਗਿਆ ਮਿਲਿਆ। 500 ਸਾਲਾਂ ਪਹਿਲਾਂ ਸਾਡਾ ਮੰਦਰ ਵਿਅਸਤ ਹੋ ਗਿਆ ਸੀ, ਮੁਗਲਾਂ ਨੇ ਵਿਅਸਤ ਕਰਤਾ ਸੀਗਾ। ਸਾਡੀਆਂ ਕਈ ਜਨਰੇਸ਼ਨਾਂ ਇੱਥੋਂ ਚਲੀਆਂ ਗਈਆਂ ਇਹ ਸੋਚ ਸੋਚ ਕੇ ਵੀ ਸਾਨੂੰ ਸਾਡਾ ਮੰਦਰ ਕਦੋਂ ਬਣੂਗਾ, ਅਸੀਂ ਦਰਸ਼ਨ ਕਦੋਂ ਕਰਾਂਗੇ। ਐਸਾ ਨਹੀਂ ਹੋ ਸਕਿਆ। ਲੇਕਿਨ ਪ੍ਰਭੂ ਰਾਮ ਜੀ ਨੇ ਐਸੀ ਕਿਰਪਾ ਕੀਤੀ, ਸਾਡੀ ਜਨਰੇਸ਼ਨ ਜਿਹੜੀ ਇਸ ਵੇਲੇ ਧਰਤੀ ਤੇ ਆ, ਉਹਨਾਂ ਸਾਰਿਆਂ ਨੂੰ ਐਸੀ ਉਹਨਾਂ ਤੇ ਕਿਰਪਾ ਕੀਤੀ, ਉਹਨਾਂ ਨੂੰ ਇਹ ਮੰਦਰ ਵੀ ਬਣਾ ਕੇ ਦਿੱਤਾ ਤੇ ਨਾਲ ਉਹਨਾਂ ਨੂੰ ਇਹਦੇ 'ਚ ਦਰਸ਼ਨ ਕਰਨ ਦਾ ਮੌਕਾ ਵੀ ਦਿੱਤਾ। ਤੇ ਅਸੀਂ ਉਹਦਾ ਇੱਕ ਛੋਟਾ ਜਿਹਾ ਅੰਗ ਆ, ਅਸੀਂ ਉਹਦਾ ਇੱਕ ਪ੍ਰਯਾਸ ਕੀਤਾ, ਅਸੀਂ ਉਹ ਲੋਕਾਂ ਨੂੰ ਵੀ ਜੋੜੀਏ ਆਪਣੇ ਨਾਲ ਜਿਹੜੇ ਲੋਕ ਉੱਥੇ ਨਹੀਂ ਜਾ ਸਕਦੇ। ਇਸ ਕਰਕੇ ਅਸੀਂ ਇਹ ਉਹਨਾਂ ਨੂੰ ਲੈ ਕੇ ਆਏ ਹਾਂ ਤੇ 17 ਤਰੀਕ ਨੂੰ ਉੱਥੇ ਅਸੀਂ ਸ਼ੋਭਾ ਯਾਤਰਾ ਕਰਾਂਗੇ ਜੀ। 17 ਤਰੀਕ ਨੂੰ ਇਹਦੀ ਸ਼ੋਭਾ ਯਾਤਰਾ ਲਿਆ ਕੇ ਉਸ ਤੋਂ ਬਾਅਦ 18 ਤੋਂ 22 ਤੱਕ ਡੰਡੀ ਸੁਆਮੀ ਗਊਸ਼ਾਲਾ ਜਿਹੜੀ ਆ ਹਮੜਾ ਰੋਡ ਤੇ, ਉੱਥੇ ਇਹ ਸਾਰਾ ਕਾਰਿਆ ਕਰਾਂਗੇ, ਜਿਹਦੇ 'ਚ 31 ਹਵਨ ਕੁੰਡ ਬਣੇ ਆ। ਇੱਕ ਹਵਨ ਕੁੰਡ ਜਿਹੜਾ ਤੁਹਾਡਾ ਉਹ 101 ਘੰਟੇ ਚੱਲੂਗਾ ਲਗਾਤਾਰ 24 ਘੰਟੇ। ਬਾਕੀ ਦੇ ਹਵਨ ਕੁੰਡ ਰੋਜ਼ 10 ਤੋਂ 11 ਤੱਕ ਅਲੱਗ-ਅਲੱਗ ਲੋਕ ਜਿਹੜੇ ਆ ਬੈਠਣਗੇ, ਉਹਦੇ 'ਚ ਹਵਨ ਕਰਨਗੇ। ਮੈਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਇਹ ਬੇਨਤੀ ਕਰਦਾ, ਆਪਣਾ ਤੇ ਆਪਣੇ ਪਰਿਵਾਰਾਂ ਨੂੰ ਲੈ ਕੇ ਆਓ, ਆਪਣੇ ਬੱਚੇ, ਖਾਸ ਕਰ ਛੋਟੇ ਬੱਚਿਆਂ ਨੂੰ ਜ਼ਰੂਰ ਲੈ ਕੇ ਆਓ। ਉਹਨਾਂ ਨੂੰ ਦੱਸੋ ਇਹ ਵੀ ਸਾਡਾ ਸਨਾਤਨ ਇਹ ਆ, ਸਾਡਾ ਧਰਮ ਇਹ ਆ, ਉਹ ਬੱਚਿਆਂ ਨੂੰ ਵੀ ਪਤਾ ਲੱਗੇ। ਨਹੀਂ ਤਾਂ ਇਹ ਜਿਹੜਾ ਰਾਮ ਮੰਦਿਰ ਦਾ ਸੇਤੂ ਦਾ ਇੱਕ ਅੰਗ ਆ, ਪਹਿਲਾਂ ਤਾਂ ਲੋਕ ਮੰਨਦੇ ਨਹੀਂ ਸੀ, ਵਿਗਿਆਨ 'ਚ ਤਾਂ ਸੀਗਾ ਹੀ ਨਹੀਂ ਵੀ ਯਾਰ ਡੁੱਬ ਹੀ ਨਹੀਂ ਸਕਦਾ, ਪਤਾ ਨਹੀਂ ਕੀ ਇਹਨਾਂ ਨੇ ਰੱਖਤਾ ਇੱਥੇ। ਲੇਕਿਨ ਅੱਜ ਮੈਂ ਉਹਨਾਂ ਨੂੰ ਵੀ, ਵਿਗਿਆਨੀਆਂ ਨੂੰ ਵੀ ਇਹ ਦੱਸਣਾ ਚਾਹੁੰਦਾ ਵੀ ਆ ਕੇ ਦੇਖੋ ਆ ਕੇ ਸਾਡੇ ਕੋਲ ਆ ਕੇ। ਪਰ ਜ਼ਿਆਦਾਤਰ ਵਿਗਿਆਨੀਆਂ ਨੇ ਤਾਂ ਇਹ ਵੱਡੇ ਵੱਡੇ ਪੱਥਰ ਆਪਣੇ ਘਰਾਂ 'ਚ ਹੀ ਰੱਖ ਲਏ, ਉਹਦੀ ਪੂਜਾ ਕਰਨ ਲੱਗ ਗਏ ਵੀ ਯਾਰ ਇਹ ਸ੍ਰਿਸ਼ਟੀ ਅਲੱਗ ਹੀ ਆ, ਰਾਮ ਪ੍ਰਭੂ ਦੀ ਅਲੱਗ ਹੀ ਆ। ਰਾਮ
ਕਿਹਾ ਜਾ ਸਕਦਾ ਭਗਵਾਨ ਸ਼੍ਰੀ ਰਾਮ ਨੇ ਸਮੁੰਦਰ ਮੰਥਨ ਜਦੋਂ ਕੀਤਾ ਸੀ, ਉਦੋਂ ਇਹਨਾਂ ਪੱਥਰਾਂ ਨੂੰ ਜਿਹੜਾ ਪੂਜਿਆ ਸੀ ਤੇ ਇਸ ਤੋਂ ਬਾਅਦ ਜਿਹੜਾ ਇੱਕ ਪੁਲ ਬਣਿਆ ਸੀ ਜਾਂ ਨਿਰਮਾਣ ਹੋਇਆ ਸੀ, ਇਹ ਉਸੇ ਦਾ ਅੰਗ ਹੈ।
ਜਦੋਂ ਨਾ ਮਾਤਾ ਸੀਤਾ ਨੂੰ ਰਾਵਣ ਨੇ ਕਰਤਾ ਆਪਣਾ ਕੰਮ, ਲੈ ਗਿਆ ਚੱਕ ਕੇ। ਪ੍ਰਭੂ ਰਾਮ ਨੇ ਜਦੋਂ ਉੱਥੇ ਜਾਣਾ ਸੀ ਤੇ ਰਸਤੇ ਸਮੁੰਦਰ ਆ ਗਏ। ਪ੍ਰਭੂ ਰਾਮ ਨੇ ਉੱਥੇ ਜਦੋਂ ਉਹਨਾਂ ਨੂੰ ਪ੍ਰਾਰਥਨਾ ਕੀਤੀ, ਸਮੁੰਦਰ ਦੇਵਤਾ ਜੀ ਪ੍ਰਗਟ ਹੋ ਗਏ। ਜਦੋਂ ਪ੍ਰਗਟ ਹੋ ਗਏ ਤੇ ਉਹਨਾਂ ਨੇ ਕਿਹਾ, ਰਸਤਾ ਮੈਨੂੰ ਦੱਸੋ ਮਹਾਰਾਜ ਜੀ, ਮੈਨੂੰ ਰਸਤਾ ਦੱਸੋ, ਮੈਂ ਕਿੱਦਾਂ ਜਾਵਾਂ? ਤੇ ਪ੍ਰਭੂ ਨੂੰ ਉਹਨਾਂ ਨੇ ਕਿਹਾ, ਤੁਸੀਂ ਇੱਕ ਪੱਥਰ ਚੱਕੋ, ਉਹਦੇ ਤੇ ਜੈ ਆਪਣਾ ਨਾਮ ਲਿਖੋ, ਜੈ ਸ਼੍ਰੀ ਰਾਮ ਲਿਖੋ ਤੇ ਉਹਨੂੰ ਸਮੁੰਦਰ 'ਚ ਸਿੱਟ ਦਿਓ ਤੇ ਤੁਹਾਡਾ ਪੁਲ ਬਣ ਜਾਊਗਾ। ਜਦੋਂ ਪ੍ਰਭੂ ਦੀ ਸੈਨਾ ਨੇ ਇਹ ਸਾਰਾ ਕੰਮ ਕੀਤਾ ਤੇ ਪ੍ਰਭੂ ਉਹ ਪੁਲ ਤੋਂ ਚੱਲ ਕੇ ਸ਼੍ਰੀ ਲੰਕਾ 'ਚ ਪਹੁੰਚੇ ਤੇ ਉਹ ਮਾਤਾ ਦੀ ਰੱਖਿਆ ਕੀਤੀ। ਇਹ ਉਹ ਪੱਥਰ ਆ, ਉਹਦਾ ਹੀ ਇੱਕ ਹਿੱਸਾ ਜਿਹੜਾ ਸਾਡੇ ਕੋਲ ਇੱਥੇ ਹੈਗਾ।
ਕਿਹਾ ਜਾ ਸਕਦਾ 500 ਸਾਲ ਬਾਅਦ ਜਿਹੜਾ ਲੁਧਿਆਣਾ ਦੇ ਵਿੱਚ ਰਾਮ ਸੇਤੂ ਦਾ ਜਿਹੜਾ ਅੰਗ ਲਿਆਂਦਾ ਗਿਆ, ਤੁਸੀਂ ਦੱਸ ਰਹੇ ਕਿ ਵਿਸ਼ਵ ਹਿੰਦੂ ਪਰਿਸ਼ਦ ਦੇ ਵੱਲੋਂ ਇਸ ਨੂੰ ਲਿਆਂਦਾ ਗਿਆ, ਤਾਂ ਲੁਧਿਆਣਾ ਨਿਵਾਸੀਆਂ ਨੂੰ ਜਿਹੜੇ ਦਰਸ਼ਨ ਦਿਦਾਰੇ ਕਰਾਏ ਜਾਣਗੇ।
ਮੈਂ ਵਿਸ਼ਵ ਹਿੰਦੂ ਪਰਿਸ਼ਦ ਦਾ ਵੀ ਧੰਨਵਾਦੀ ਹਾਂ, ਜਿਨ੍ਹਾਂ ਨੇ 2006-7 'ਚ ਜਦੋਂ ਮੁਲਕ 'ਚ ਹਿੰਦੂ ਮੁਸਲਿਮ ਰਾਈਟਸ ਹੋਏ ਸੀ, ਉਹਨਾਂ ਨੇ ਪੂਰੇ ਮੁਲਕ 'ਚ ਇਹ ਅਲੱਗ-ਅਲੱਗ ਜਗ੍ਹਾ 'ਤੇ ਇਹ ਰਾਮ ਸੇਤੂ ਦੇ ਮੰਦਿਰ, ਇਹਨੂੰ ਜਗ੍ਹਾ, ਇਹਨੂੰ ਪੱਥਰ ਜਿਹਨੂੰ ਅੰਸ਼ ਨੂੰ ਘੁਮਾਇਆ ਸੀ। ਉਹਦੇ 'ਚ ਲੁਧਿਆਣਾ ਨੂੰ ਵੀ ਜਦੋਂ ਮੌਕਾ ਮਿਲਿਆ ਤੇ ਉਹ ਸੰਤ ਰਾਮ ਜਿੰਦਲ ਜੀ ਕੋਲ ਆਏ ਇੱਥੇ, ਉਹਨਾਂ ਕੋਲ ਰੱਥ ਲਿੱਤਾ ਤੇ ਪੂਰੇ ਸ਼ਹਿਰ ਨੂੰ ਘੁਮਾਇਆ ਤੇ ਸ਼ਹਿਰ ਦਰਸ਼ਨ ਦਿੱਤੇ। ਜਾਂਦੀ ਵਾਰੀ ਉਹ ਇੱਥੇ ਲੋਕਾਂ ਦੀ ਭਾਵਨਾ ਨੂੰ ਦੇਖ ਕੇ ਉਹ ਇੰਨੇ ਖੁਸ਼ ਹੋਏ, ਉਹਨਾਂ ਨੇ ਜਾਂਦੀ ਵਾਰੀ ਇਹ ਗਿਫਟ ਹੀ ਉਹਨਾਂ ਨੂੰ ਦੇਤਾ ਸੰਤ ਰਾਮ ਜਿੰਦਲ ਜੀ ਨੂੰ। ਜਦੋਂ ਸੰਤ ਰਾਮ ਜਿੰਦਲ ਜੀ ਕੋਲ ਇਹ ਪੱਥਰ ਆਇਆ ਤੇ ਉਹ ਹਰ ਸਾਲ 2-3 ਵਾਰੀ ਆਪਣੀ ਚੌਂਕੀ 'ਚ ਇਹਨੂੰ ਲੋਕਾਂ ਨੂੰ ਦਰਸ਼ਨ ਕਰਾਉਂਦੇ ਸੀ। ਅਸੀਂ ਉਹਨਾਂ ਨੂੰ ਬੇਨਤੀ ਕਰਕੇ 18 ਤੋਂ ਲੈ ਕੇ 22 ਤੱਕ ਆਪਣੇ ਕੋਲੋਂ ਉਹਨਾਂ ਕੋਲ ਰਿਕੁਐਸਟ ਕਰਕੇ ਲਿੱਤਾ ਤੇ ਉਹਨਾਂ ਨੇ ਸਾਡੀ ਬੇਨਤੀ ਸਵੀਕਾਰ ਕਰਕੇ ਸਾਨੂੰ ਦਿੱਤਾ ਤੇ ਅਸੀਂ ਉਹ ਲੋਕਾਂ ਨੂੰ ਦਰਸ਼ਨਾਂ ਲਈ ਰੱਖਿਆ। ਇਸ ਕਰਕੇ ਇਹ ਹਰ ਉਹ ਹਿੰਦੁਸਤਾਨੀ, ਹਰ ਉਹ ਲੁਧਿਆਣਾ ਵਾਸੀ, ਪੰਜਾਬ ਵਾਸੀ ਆਪਣੇ ਘਰ 22 ਤਰੀਕ ਨੂੰ ਵੱਧ ਤੋਂ ਵੱਧ ਦੀਵੇ ਜਗਾਵੇ, ਵੱਧ ਤੋਂ ਵੱਧ ਰੋਸ਼ਨੀ ਕਰੇ, ਦੀਵਾਲੀ ਮਨਾਵੇ, ਰਾਮਨੌਮੀ ਮਨਾਵੇ ਤੇ 18 ਤੋਂ 22 ਤੱਕ ਆਪਣੇ ਬੱਚਿਆਂ ਨੂੰ ਮੰਦਰ ਲੈ ਕੇ ਆਵੇ, ਆ ਕੇ ਦੱਸੇ, ਆਪਣਾ ਪ੍ਰਯਾਸ ਕਰੇ। ਇਹੀ ਪ੍ਰਯਾਸ ਅਸੀਂ ਕੀਤਾ ਜੀ। ਜੈ ਸ਼੍ਰੀ ਰਾਮ।
ਸੋ ਜਿਹੜਾ ਸ਼੍ਰੀ ਰਾਮ ਜੀ ਦਾ ਜਿਹੜਾ ਅਯੋਧਿਆ ਵਿਖੇ ਮੰਦਿਰ ਬਣਨ ਜਾ ਰਿਹਾ, ਤਾਂ 22 ਜਨਵਰੀ ਨੂੰ ਜਿਹੜਾ ਉਸ ਦਾ ਸ਼ੁਭਾਰੰਭ ਹੋਵੇਗਾ, ਤਾਂ ਦੀਵਾਲੀ ਦੀ ਤਰਜ਼ ਤੇ ਇਸ ਤਿਉਹਾਰ ਨੂੰ ਮਨਾਉਣ ਦੀ ਜਿਹੜੀ ਹੈ ਅਪੀਲ ਕੀਤੀ ਜਾ ਰਹੀ ਹੈ। ਇਸ ਦੇ ਨਾਲ ਨਾਲ ਗੱਲ ਕਰੀਏ ਤਾਂ ਰਾਮ ਸੇਤੂ ਦਾ ਜਿਹੜਾ ਅੰਗ ਹੈਗਾ, ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਛੋਟੇ ਛੋਟੇ ਜਿਹੜੇ ਪੱਥਰ ਹੈਗੇ ਨੇ ਉਹ ਨੀਚੇ ਬੈਠੇ ਹੋਏ ਨੇ ਤੇ ਜਿਹੜਾ ਰਾਮ ਸੇਤੂ 2 ਤੋਂ 2.5 ਕਿਲੋ ਦਾ ਵਜ਼ਨ ਜਿਹੜਾ ਹੈਗਾ ਉਹ ਕਿਵੇਂ ਪਾਣੀ ਦੇ ਵਿੱਚ ਤੈਰ ਰਿਹਾ। ਤਾਂ ਇਸ ਨੂੰ ਜਿਹੜਾ ਕਿਹਾ ਜਾ ਰਿਹਾ ਹੈ ਕਿ ਸ਼੍ਰੀਲੰਕਾ ਤੋਂ ਜਿਹੜਾ ਜਿਸ ਤਰੀਕੇ ਦੇ ਨਾਲ ਸਮੁੰਦਰ ਮੰਥਨ ਕੀਤਾ ਗਿਆ ਸੀ, ਉਹ ਉੱਥੇ ਜਿਹੜੇ ਪੱਥਰ ਜਿਹੜੇ ਆ ਉਸ ਦਾ ਹੀ ਇੱਕ ਅੰਗ ਹੈਗਾ ਜਿਸ ਦੇ ਦਰਸ਼ਨ ਰਾਮ ਭਗਤ ਜਿਹੜੇ ਆ ਉਹ ਕਰਵਾਉਣ ਦੇ ਲਈ ਲੈ ਕੇ ਆਏ ਨੇ ਔਰ 4 ਤੋਂ 5 ਦਿਨ ਜਿਹੜੇ ਇਸ ਦੇ ਦਰਸ਼ਨ ਦਿਦਾਰੇ ਕਰਾਏ ਜਾਣਗੇ। ਇਸ ਦੇ ਨਾਲ ਨਾਲ ਹਵਨ ਯੱਗ ਜਿਹੜਾ ਲੁਧਿਆਣਾ ਦੇ ਹੰਬੜਾ ਰੋਡ ਤੇ ਹੋਵੇਗਾ, ਤਾਂ ਕਿਹਾ ਜਾ ਸਕਦਾ ਹੈ ਕਿ ਜਿਹੜੇ ਲੋਕ ਅਯੋਧਿਆ ਨਹੀਂ ਜਾ ਸਕਦੇ ਉਹ ਇੱਥੇ ਹੀ ਦਰਸ਼ਨ ਜਿਹੜੇ ਨੇ ਉਹ ਕਰ ਸਕਦੇ ਨੇ। ਲੁਧਿਆਣਾ ਤੋਂ ਰਜਿੰਦਰ ਅਰੋੜਾ, Hot News India.